ਆਪਣੇ ਬਜ਼ੁਰਗਾਂ ਦਾ ਸਤਿਕਾਰ ਵਾਸਤੇ। ਆਓ ਪਹਿਲਾਂ ਬਜ਼ੁਰਗਾਂ ਦੇ ਦਰਸ਼ਨ ਕਰੀਏ। ਇਹ ਮਾਤਾ ਪਿਤਾ ਹਨ, ਇਹਨਾਂ ਦੱਸਿਆ ਹੈ ਸਾਡਾ ਸਾਲਾਨਾ ਸਮਾਗਮ 12 ਤਰੀਕ ਨੂੰ ਰੱਖਿਆ ਹੈ ਬਜ਼ੁਰਗ ਆਉਂਦੇ ਹਨ। ਆਓ ਪ੍ਰਧਾਨ ਜੀ ਨਾਲ ਗੱਲਬਾਤ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਦਲ ਸਾਹਿਬ, ਇਹ ਦੱਸੋ, ਸਮਾਗਮ ਕਾਹਦਾ ਕਰਾਉਂਦੇ ਜੀ?
ਇਹ ਮੈਂ ਤਰਸੇਮ ਦੀਵਾਨਾ ਔਰ ਮੇਰੇ ਨਾਲ ਦਿ ਵਰਕਿੰਗ ਰਿਪੋਰਟਰਜ਼ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ ਦੇ ਸੂਬਾ ਪ੍ਰਧਾਨ ਬਲਬੀਰ ਸਿੰਘ ਸੈਣੀ ਸਾਹਿਬ ਔਰ ਇੱਧਰ ਮੇਰੇ ਭਾਈ ਸਾਹਿਬ। ਇਹ ਜੋ ਮੇਲਾ ਸਾਲਾਨਾ ਸੂਫ਼ੀਆਨਾ ਮੇਲਾ ਸਾਡਾ ਪਿੰਡ ਪਿਛੋਕੜ ਲੁਹਾਰਾਂ ਚਾੜ੍ਹ ਕੇ ਹੈ, ਜਿੱਥੋਂ ਕਿ ਇਹ ਸ਼ੁਰੂ ਹੋਇਆ ਸੀਗਾ, ਜਿਹੜੇ ਕਿ ਸਾਡੇ ਦਾਦੀ ਦਾਦੇ ਤੋਂ ਚੱਲਦਾ ਆ ਰਿਹਾ ਆ ਔਰ ਹਰ ਸਾਲ 12 ਅਗਸਤ ਨੂੰ ਇਹ ਮੇਲਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਰਵਾਇਆ ਜਾਂਦਾ ਹੈ। ਔਰ ਇਹ ਸਭ ਤੋਂ ਪਹਿਲਾਂ ਮੇਲਾ ਸਾਡੇ ਦਾਦੀ ਦਾਦਾ ਜੀ ਕਰਵਾਉਂਦੇ ਸਨ, ਉਹਨਾਂ ਤੋਂ ਬਾਅਦ ਮੇਰੇ ਬੀਬੀ ਪਾਪਾ ਜੀ ਔਰ ਉਹਨਾਂ ਤੋਂ ਬਾਅਦ ਹੁਣ ਸਾਡਾ ਆਪਣੀ ਵਾਰੀ ਲੱਗੀ ਆ ਤੇ ਅਸੀਂ ਕਰਵਾ ਰਹੇ ਹਾਂ। ਇਹ ਮੇਲਾ ਜਿਹੜਾ ਹੈ 12 ਅਗਸਤ ਨੂੰ ਹਰ ਸਾਲ ਕਰਵਾਇਆ ਜਾਂਦਾ, ਸਿੱਧ ਸ਼੍ਰੀ ਬਾਬਾ ਬਾਲਕ ਨਾਥ ਤੇ ਹਜ਼ਰਤ ਪੀਰ ਗੌਸ ਪਾਕ 11ਵੀਂ ਵਾਲੀ ਸਰਕਾਰ। ਔਰ ਇਹ ਮੇਲਾ ਜਿਹੜਾ ਮੇਰੇ ਬੀਬੀ ਪਾਪਾ ਜੀ ਚੌਧਰੀ ਸਵਰਨ ਚੰਦ ਬੱਧਣ ਤੇ ਮਾਤਾ ਰਾਮ ਪਿਆਰੀ ਜੀ ਦੀ ਯਾਦ ਨੂੰ ਸਮਰਪਿਤ ਹਰ ਸਾਲ ਮੇਲਾ ਇਹ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ ਅਤੇ ਜਾਗਦੇ ਰਹੋ ਸੱਭਿਆਚਾਰਕ ਮੰਚ ਵੱਲੋਂ ਬੜੀ ਧੂਮ-ਧਾਮ, ਸ਼ਾਨੋ ਸ਼ੌਕਤ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਔਰ ਮੈਂ ਚੈਨਲ ਦੇ ਮਾਧਿਅਮ ਦੇ ਨਾਲ Avtar Singh Madopuri ਜੀ ਹੋਰਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚ ਕੇ ਮੇਲੇ ਦੀ ਕਵਰੇਜ ਕੀਤੀ ਔਰ ਸਾਨੂੰ ਵੀ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਬਖਸ਼ਿਆ ਔਰ ਇਸ ਮੇਲੇ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਯਤਨ ਕੀਤਾ। ਮੈਂ ਮਾਧੋਪੁਰੀ ਜੀ ਦਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ।
ਪ੍ਰਧਾਨ ਜੀ, ਦੱਸੋ ਕਿੰਨਾ ਸਮਾਗਮ ਕਰਾ ਰਹੇ ਜੀ, ਕਿੰਨਾ ਸਮਾਗਮ ਕਰਾ ਰਹੇ ਜੀ?
ਇਹ ਤਾਂ ਮੈਂ ਕਹਿ ਨਹੀਂ ਸਕਦਾ ਕਿ ਕਿੰਨਵਾਂ ਆ, ਕਿਉਂਕਿ ਇਹ ਅਣਗਿਣਤਵਾਂ ਆਪਣੇ ਮੇਲਾ ਹੈ, ਕਿਉਂਕਿ ਸਾਡੇ ਦਾਦੀ ਬਾਬਾ ਜੀ ਤੋਂ ਚੱਲਦਾ ਆ ਰਿਹਾ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਉਹ ਤੋਂ ਬਾਅਦ ਮੇਰੇ ਬੀਬੀ ਪਾਪਾ ਜੀ ਕਰਵਾਉਂਦੇ ਸੀਗੇ ਔਰ ਹੁਣ ਬੀਬੀ ਪਾਪਾ ਜੀ ਸਾਡੇ ਜਿਹੜੇ ਕਿ ਪਰਲੋਕ ਸਿਧਾਰ ਗਏ ਨੇ, ਪਰ ਮੈਂ ਉਹਨਾਂ ਨੂੰ ਅੱਜ ਤੱਕ ਕਦੇ ਵੀ ਇਹ ਨਹੀਂ ਕਿਹਾ ਕਿ ਪਰਲੋਕ ਸਿਧਾਰ ਗਏ। ਉਹ ਹਮੇਸ਼ਾ ਸਾਡੇ ਵਿੱਚ ਹੈ। ਸਿਰਫ ਤੇ ਸਿਰਫ ਉਹਨਾਂ, ਮਤਲਬ ਕਹਿਣ ਦਾ, ਸਾਡੇ ਤੋਂ ਪਰਦਾ ਕਰ ਗਏ ਆ, ਉੱਦਾਂ ਹਰ ਵੇਲੇ ਸਾਡੇ ਨਾਲ ਆ। ਹੁਣ ਅਸੀਂ ਉਹਨਾਂ ਦੀ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਆ, ਉਹ ਮੇਲਾ ਹੁਣ ਆਪਾਂ, ਮੈਂ ਔਰ ਮੇਰਾ ਪਰਿਵਾਰ, ਅਸੀਂ ਤਿੰਨੇ ਭਰਾ ਰਲ ਕੇ ਮੇਲਾ ਇਹ ਕਰਵਾਉਂਦੇ ਹਾਂ। ਇਹ ਮੈਂ ਦੱਸ ਨਹੀਂ ਸਕਦਾ ਕਿ ਕਿੰਨਵਾਂ, ਇਹ ਅਣਗਿਣਤਵਾਂ ਮੇਲਾ ਹੈ, ਮੈਂ ਇਹ ਗੱਲ ਕਹਿ ਸਕਦਾ ਹਾਂ।
ਇਹ ਸਮਾਗਮ ਦੇ ਵਿੱਚ ਅਸੀਂ ਕਰਾ ਰਹੇ ਤੇ ਜੋ ਵੀ ਆ ਸੰਗਤ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਮੈਂ ਸੰਗਤ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ, ਕਿਉਂਕਿ ਸਾਡਾ ਜਿਹੜਾ ਮੇਲਾ ਹੈ, ਸਾਲਾਨਾ ਸੂਫੀਆਨਾ ਮੇਲਾ ਆ, ਮੇਲੇ ਮਸੱਦਿਆਂ ਦਾ, ਪੀਰਾਂ ਫਕੀਰਾਂ ਰਹਿਬਰਾਂ ਦੀ ਧਰਤੀ ਇਹ ਹੈਗੀ ਆ, ਔਰ ਇੱਥੇ ਇਸ ਧਰਤੀ ਤੇ ਪੀਰਾਂ ਫਕੀਰਾਂ ਰਹਿਬਰਾਂ ਦੇ ਮੇਲੇ ਲੱਗਦੇ ਤੇ ਲੱਗਦੇ ਰਹਿਣ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਮੇਲੇ ਜਿਹੜੇ ਹੋਣੇ ਚਾਹੀਦੇ ਆ, ਇੱਦਾਂ ਦੇ ਮੇਲੇ ਹੋਣੇ ਚਾਹੀਦੇ ਆ ਕਿ ਜਿਨ੍ਹਾਂ ਦੇ ਵਿੱਚੋਂ ਪਬਲਿਕ ਨੂੰ ਕੋਈ ਨਾ ਕੋਈ ਸੇਧ ਮਿਲ ਸਕੇ। ਇਹੋ ਜਿਹੇ ਮੇਲੇ ਹੋਣੇ ਚਾਹੀਦੇ ਆ, ਨਾ ਕਿ ਲੱਚਰਤਾ ਵਾਲੇ। ਪਰ ਇਹ ਸਾਲਾਨਾ ਸੂਫੀਆਨਾ ਮੇਲਾ ਲੱਚਰਤਾ ਤੋਂ ਕੋਹਾਂ ਦੂਰ। ਇਹ ਮੇਲਾ ਜਿਹੜਾ ਹਰ ਸਾਲ 12 ਤਰੀਕ 8ਵੇਂ ਮਹੀਨੇ ਮਨਾਇਆ ਜਾਂਦਾ ਹੈ।
ਬਾਕੀ ਆਪਣਾ ਸੰਪਰਕ ਨੰਬਰ ਦੱਸਿਆ ਜਾਵੇ, ਆਪਣਾ ਨਾਮ ਵੀ ਦੁਬਾਰਾ ਦੱਸਿਆ ਜਾਵੇ ਅਹੁਦੇਦਾਰੀ ਦਾ।
ਕੀ ਕਹਿੰਦੇ?
ਸੰਪਰਕ ਦੇ ਨਾਮ।
ਹਾਂ, ਮੇਰਾ ਨਾਂ ਤਰਸੇਮ ਦੀਵਾਨਾ ਔਰ ਮੇਰੇ ਪਾਪਾ ਸ਼੍ਰੀ ਚੌਧਰੀ ਸਵਰਨ ਚੰਦ ਬੱਧਣ। ਮੇਰਾ ਜਿਹੜਾ ਮੋਬਾਈਲ ਨੰਬਰ ਹੈ 9417252526, 9417252526 ਹੈ।
ਇਸ ਮੌਕੇ ਧੰਨਵਾਦ ਕਰਦੇ ਹੋਏ, ਇਸ ਮੌਕੇ ਜੋ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ, ਪ੍ਰਧਾਨ ਹਨ ਵੀਰ ਸਿੰਘ ਸੈਣੀ, ਆਓ ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਜੀ ਆਓ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਤੁਸੀਂ ਜਥੇਬੰਦੀ ਅੱਜ ਬੱਧਨ ਸਾਹਿਬ ਦੇ ਸਮਾਗਮ ਤੇ ਆਏ ਆ, ਕੀ ਕਹਿਣਾ ਚਾਹੁੰਦੇ ਆ? ਇਹਨਾਂ ਵਧਾਈਆਂ ਦਿੱਤੀ ਜਾਣ ਦੀ ਜਥੇਬੰਦੀ ਤੋਂ ਸਨਮਾਨ ਕੀਤਾ ਗਿਆ, ਦੱਸਿਆ ਜਾਵੇ।
ਇਹ ਸਾਡੇ ਤਰਸੇਮ ਦੀਵਾਨਾ ਜੀ ਬੱਧਨ ਸਾਹਿਬ, ਇਹਨਾਂ ਦੀ ਰਹਿਨੁਮਾਈ ਥੱਲੇ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਤੇ ਸੱਭਿਆਚਾਰਕ ਮੰਚ ਵੱਲੋਂ ਇਹ 12 ਅਗਸਤ ਨੂੰ ਹਰ ਸਾਲ ਮੇਲਾ ਕਰਾਇਆ ਜਾਂਦਾ। ਅਸੀਂ ਇਹਨਾਂ ਦੇ ਨਾਲ ਸਹਿਯੋਗੀ ਹਾਂ, ਲੇਕਿਨ ਇਹਨਾਂ ਦੇ ਮਾਤਾ ਪਿਤਾ ਨੂੰ ਇਹ ਸਮਰਪਿਤ ਮੇਲਾ ਜਿਹੜਾ ਹੈ, ਅਸੀਂ ਬੜੀ ਸ਼ਾਨੋ ਸ਼ੌਕਤ ਦੇ ਨਾਲ ਤੇ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਤੇ ਅਸੀਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਅਸੀਂ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਫੇਰ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਬਣਦਾ ਸਨਮਾਨ ਵੀ ਦਿੰਦੇ ਹਾਂ। ਤੇ ਅਸੀਂ ਇਹ ਮੇਲਾ ਜਿਹੜਾ ਹੈਗਾ ਸਾਰੇ ਜਣੇ ਰਲ ਕੇ ਬੜੀ ਧੂਮ-ਧਾਮ ਨਾਲ ਮਨਾਵਾਂਗੇ।
ਸਾਹਿਬ ਜੀ, ਤੁਸੀਂ ਵੱਖ-ਵੱਖ ਜਥੇਬੰਦੀ ਦੇ ਤੌਰ ਤੇ ਅੱਜ ਮੈਂ ਕਹਿਣਾ ਨਹੀਂ ਚਾਹੁੰਦਾ, ਮੰਗ ਪੱਤਰ ਦਿੱਤੇ ਆ, ਜੋ ਸਾਡੇ ਪੱਤਰਕਾਰਾਂ ਨੂੰ ਵਧੀਕੀਆਂ ਆਉਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ? ਅਸੀਂ ਪੰਜਾਬ ਸਰਕਾਰ ਦੇ ਜੋ ਨੀਲੇ ਕਾਰਡ ਆ, ਪੀਲੇ ਕਾਰਡ ਆ, ਉਹਨਾਂ ਮੰਗਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿੱਥੋਂ ਤੱਕ ਸਰਕਾਰ ਦੇ ਨਾਲ ਇਹ ਮੰਗਾਂ ਦਾ ਸੰਬੰਧ ਹੈਗਾ, ਉਹ ਅਸੀਂ ਹੁਣ ਤੱਕ ਪੰਜ ਕਿ ਛੇ ਵਾਰ ਜਥੇਬੰਦਕ ਤੌਰ ਤੇ ਡੀਸੀ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ, ਡੀਪੀਆਰਓ, ਮਤਲਬ ਜਿਹੜੇ ਆਪਣਾ ਵਿਭਾਗ ਹੈਗਾ, ਉਹਨਾਂ ਦੇ ਡਾਇਰੈਕਟਰ ਸਾਹਿਬ ਨੂੰ, ਉਹਨਾਂ ਦੇ ਮੰਤਰੀ ਸਾਹਿਬ ਨੂੰ, ਇੱਥੋਂ ਤੱਕ ਕਿ ਸੀਐਮ ਸਾਹਿਬ ਨੂੰ ਵੀ ਅਸੀਂ ਇਹ ਪੱਤਰਕਾਰਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਉਹਨਾਂ ਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਵੀ ਦਿੱਤੇ ਆ।
ਅਸੀਂ ਇੱਕ ਵਾਰੀ ਡਾਇਰੈਕਟਰ ਸਾਹਿਬ ਨਾਲ ਮੁਲਾਕਾਤ ਕਰਕੇ ਵੀ ਆਏ ਹਾਂ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਇਹ ਛੇਤੀ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਕੇ ਇਹਨਾਂ ਨੂੰ ਪੂਰਾ ਕਰਨ ਦਾ ਯਤਨ ਕਰਾਂਗੇ। ਪਰ ਅਜੇ ਤੱਕ ਕਿਉਂਕਿ ਸਰਕਾਰਾਂ ਦੇ ਹਾਲਾਤ ਇੱਦਾਂ ਦੇ ਹੀ ਆ, ਸਰਕਾਰਾਂ ਦੇ ਉੱਤੇ ਜਿੰਨਾ ਚਿਰ ਦਬਾਅ ਨਹੀਂ ਬਣਦਾ, ਓਨਾ ਚਿਰ ਤੱਕ ਮੰਗਾਂ ਦੀ ਕੋਈ ਪ੍ਰਾਪਤੀ ਬਹੁਤੀ ਨਹੀਂ ਹੁੰਦੀ। ਰੇਸ਼ੋ ਪ੍ਰਪੋਰਸ਼ਨਲੀ ਜਿੰਨਾ ਦਬਾਅ ਬਣਦਾ ਜਥੇਬੰਦੀ ਦੇ ਰੂਲਾਂ ਮੁਤਾਬਕ, ਓਨਾ ਹੀ ਉਹਦੀਆਂ ਪ੍ਰਾਪਤੀਆਂ ਹੁੰਦੀਆਂ। ਸੋ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆਓ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਣੀਆਂ ਮੰਗਾਂ ਦੇ ਲਈ ਹੰਭਲਾ ਮਾਰੀਏ, ਤਾਂ ਕਿ ਆਪਾਂ ਸਾਰੇ ਪੱਤਰਕਾਰਾਂ ਨੂੰ ਇਹ ਜਿਹੜੇ ਉਹਨਾਂ ਦੇ ਇਨਸਾਫ ਉਹਨਾਂ ਨੂੰ ਦਵਾ ਸਕੀਏ। ਜਿੱਥੋਂ ਤੱਕ ਪੀਲੇ ਕਾਰਡਾਂ ਦਾ ਸੰਬੰਧ ਹੈ, ਪੀਲੇ ਕਾਰਡਾਂ ਦਾ ਜਿਹੜਾ ਉਹ ਮੈਂ ਸਮਝਦਾ ਵੀ ਮਹਿਕਮਾ ਧੱਕਾ ਕਰ ਰਿਹਾ ਸਾਡੇ ਨਾਲ, ਪਰ ਉਹਦੇ ਲਈ ਵੀ ਸਾਨੂੰ ਲੜਾਈ ਲੜਨ ਲਈ ਏਕੇ ਦੇ ਵਿੱਚ ਜ਼ਰੂਰ ਸਾਨੂੰ ਇਕੱਠੇ ਹੋਣਾ ਪਊਗਾ, ਤਾਂ ਹੀ ਅਸੀਂ ਇਹ DPRO ਸਾਹਿਬ ਤੋਂ ਤੇ ਜਾਂ ਡਾਇਰੈਕਟਰ ਸਾਹਿਬ ਤੋਂ ਉਹਨਾਂ ਦੀ ਪ੍ਰਾਪਤੀ ਕਰ ਸਕਾਂਗੇ।
ਇੱਕ ਮੈਂ ਜਥੇਬੰਦੀ ਤੌਰ ਤੇ ਧੰਨਵਾਦ ਕੀਤਾ ਜਾਵੇ, ਤਰਸੇਮ ਸਿੰਘ ਜੀ ਦਾ ਆਪਣਾ ਸੰਪਰਕ ਨੰਬਰ ਦੱਸਿਆ ਜਾਵੇ, ਆਪਣੇ ਅਹੁਦੇ ਦਾ ਨਾਮ ਦੱਸਿਆ ਜਾਵੇ।
ਮੇਰਾ ਨਾਮ ਬਲਵੀਰ ਸਿੰਘ ਸੈਣੀ, State President, The Working Reporter Association, ਤੇ ਮੇਰਾ ਫੋਨ ਨੰਬਰ ਹੈਗਾ 9463261803।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਮਾਧੋਪੁਰੀ ਯੂਟਿਊਬ ਚੈਨਲ ਵੱਲੋਂ ਵੀ ਵਚਨ ਸਾਹਿਬ ਦਾ ਅਤੇ ਐਸੋਸੀਏਸ਼ਨ ਵਾਸਤੇ ਪ੍ਰਧਾਨ ਜੀ ਜਾਣਕਾਰੀ ਦਿੱਤੀ ਆ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਸਾਲਾਨਾ ਸੂਫੀਆਨਾ ਮੇਲਾ ਹੈ, ਇਹਦੇ ਵਿੱਚ ਲੰਗਰ ਜਿਹੜਾ ਆ ਦਿਨ ਤੇ ਰਾਤ ਚੱਲਦਾ ਹੈ ਔਰ ਜਿਹੜੀ ਮਹਿਫਲ ਸਟੇਜ ਜਿਹੜੀ ਹੈ ਉਹ ਰਾਤ ਨੂੰ ਲੱਗੇਗੀ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ, ਜਿਨ੍ਹਾਂ ਵਿੱਚ ਮੇਰੇ ਸਤਿਕਾਰਯੋਗ ਉਸਤਾਦ ਸਾਹਿਬਾਨ ਜਨਾਬ ਸੁਰਿੰਦਰਪਾਲ ਪੰਛੀ ਸਾਹਿਬ ਔਰ ਫੇਮ ਐਸੀ ਪਈ ਇਸ਼ਕੇ ਦੀ ਮਾਰ, ਉਹਨਾਂ ਦੇ ਨਾਲ ਸੱਤਾ ਮੰਢਾਲੀ, ਅਜਮੇਰ ਦੀਵਾਨਾ, ਵਿੰਕਲ ਫਾਜ਼ਿਲਕਾ ਔਰ ਜੀਤ ਹਰਜੀਤ, ਅਲੀਜ਼ਾ ਦੀਵਾਨਾ, ਸੋਮਨਾਥ ਦੀਵਾਨਾ ਔਰ ਇਹਨਾਂ ਤੋਂ ਇਲਾਵਾ ਹੋਰ ਬਹੁਤ ਜ਼ਿਆਦਾ ਮਾਂ ਬੋਲੀ ਦੇ ਅਨਮੋਲ ਹੀਰੇ ਅੱਜ ਰਾਤ ਨੂੰ ਇਸੇ ਮੇਲੇ ਵਿੱਚ ਧਮਾਲਾਂ ਪਾਉਣਗੇ। ਔਰ ਮੈਂ ਇਸ ਮੇਲੇ ਵਿੱਚ ਦੂਰੋਂ ਦੁਰੇਡਿਓਂ, ਦੇਸ਼ ਪਰਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਹਰ ਸਾਲ ਦੂਰੋਂ ਨੇੜਿਓਂ ਅੱਵਲ ਫੋਰਨ ਤੋਂ ਵੀ ਆਣ ਕੇ ਇਸ ਦਰਬਾਰ ਦੇ ਵਿੱਚ, ਇਸ ਮੇਲੇ ਵਿੱਚ ਆਣ ਕੇ ਸ਼ਿਰਕਤ ਕਰਦੇ ਹਨ। ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਵੀ ਦਿੰਦਾ ਹਾਂ ਔਰ ਨਾਲ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਵੀ ਹਾਂ।
ਜਿਹੜੇ ਸਮਾਗਮ ਨੂੰ ਦੇਖ ਰਹੇ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਜੀ, ਲਾਈਵ ਪ੍ਰੋਗਰਾਮ ਜਿਹੜੇ ਦੇਖ
ਜਿਹੜਾ ਮਾਧੋਪੁਰੀ ਚੈਨਲ ਦੇ ਮਾਧਿਅਮ ਦੇ ਸੰਬੰਧਿਤ ਨਾਲ ਸਾਡਾ ਇਹ ਲਾਈਵ ਜਿਹੜਾ ਸੁਣਦੇ ਪਏ ਆ ਜਾਂ ਦੇਖ ਰਹੇ ਆ, ਮੈਂ ਉਹ ਪਾਠਕਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਮਾਧੋਪੁਰੀ ਲਾਈਵ ਨੂੰ ਦੇਖਿਆ ਔਰ ਦੇਖ ਰਹੇ ਨੇ। ਮੈਂ ਬਹੁਤ ਬਹੁਤ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ।
ਇਹ ਸਨ ਤਰਸੇਮ ਦੀਵਾਨਾ ਜੀ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਜੀ ਦਾ ਮੁੱਖ ਯਾਦ ਰੱਖਦਿਆਂ ਹੋਇਆਂ ਇਹ ਸਮਾਗਮ ਹਰ ਸਾਲ ਦੀ ਤਰ੍ਹਾਂ ਜੋ 12 ਅਗਸਤ ਨੂੰ ਮਨਾਉਂਦੇ ਆ ਰਹੇ ਹਨ। ਅੱਜ ਉਹਨਾਂ ਨੇ ਆਈਆਂ ਸੰਗਤ, ਦੇਸ਼ ਦੀ ਸੰਗਤ ਦਾ ਧੰਨਵਾਦ ਕੀਤਾ, ਜਿੱਥੇ ਇਹ ਸਮਾਜ ਸ਼ਮੂਲੀਅਤ ਕੀਤੀ ਆ ਜੋ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਸਿੰਘ ਸੈਣੀ ਸਾਹਿਬ ਨੇ ਅਤੇ ਆਈਆਂ ਸੰਗਤ ਦਾ ਧੰਨਵਾਦ ਕੀਤਾ। ਦੀਵਾਨਾ ਜੀ ਨੇ ਜਾਣਕਾਰੀ ਦਿੱਤੀ ਆ। ਉੱਥੇ ਨਿਰਵੈਰ ਸਿੰਘ ਜੀ ਜੋ ਇਹ ਸ਼ਮੂਲੀਅਤ ਕੀਤੀ ਹਨ, ਸਭ ਸੰਗਤਾਂ ਦਾ ਆਇਆਂ ਜੀ ਆਖਿਆ, ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ, ਧੰਨਵਾਦ ਕਰਕੇ ਜਿਨ੍ਹਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਅਤੇ ਜਿਨ੍ਹਾਂ ਤਨ ਮਨ ਕੇ ਸੇਵਾ ਕੀਤੀ ਆ, ਦੇਵੀ ਦੀ ਸੰਗਤ ਦਾ ਧੰਨਵਾਦ ਕਰਦੇ ਹੋਏ ਤਰਸੇਮ ਦੀਵਾਨਾ ਜੀ, ਤਰਸੇਮ ਦੀਵਾਨਾ ਜੀ ਜੋ ਆਪਣੇ ਸਥਾਨਾਂ ਸੇਵਾ ਕਰਦੇ ਹਨ। ਬਾਹਰਲਾ ਦ੍ਰਿਸ਼ ਹੈ ਜੀ ਤਰਸੇਮ ਦੀਵਾਨਾ ਜੀ ਦਾ, ਜਿੱਥੇ ਤਨ ਮਨ ਕਰਕੇ ਸੇਵਾ ਕਰਦੇ ਹਨ। ਜੀ, ਜਿੱਥੇ ਅੱਜ ਰਾਤ ਦੇ ਸਮਾਗਮ ਚੱਲਣੇ ਆ, 12 ਤਰੀਕ ਨੂੰ ਆਪਣੇ ਪਿਤਾ ਜੀ ਯਾਦ ਮੁੱਖ ਕਰਦੇ ਹੋਏ ਇਸ ਸਮਾਗਮ ਕਰਦੇ ਹਨ। ਜਾਣਕਾਰੀ ਦਿੱਤੀ ਗਈ ਹੈ। ਸੰਗਤਾਂ ਦੇ ਸਮੂਹ ਲੰਗਰ ਛਕਣ ਵਾਸਤੇ ਤਿਆਰ ਕੀਤੇ ਗਏ ਹਨ। ਥਾਂ ਥਾਂ ਲੰਗਰ ਤਿਆਰ ਕਰਨ ਵਾਸਤੇ ਕੀਤੇ ਗਏ ਨੇ। ਤਰਸੇਮ ਦੀਵਾਨਾ ਜੀ ਉਹਨਾਂ ਦੇ ਪਰਿਵਾਰ ਨਾਲ ਬੈਠਕ ਕਰਦੇ ਹੋਏ ਜੋ ਇਸ ਸਮਾਗਮ ਦੀ ਸ਼ਮੂਲੀਅਤ ਕੀਤੀ ਗਈ ਹੈ, ਉਹਨਾਂ ਦਾ ਧੰਨਵਾਦ ਕਰਦੇ ਹੋਏ ਜੋ ਆਪਣੇ ਮਾਤਾ ਪਿਤਾ ਸਾਲਾਨਾ ਸਮਾਗਮ ਕਰਾਉਂਦੇ ਹਨ ਦੀਵਾਨਾ ਜੀ, ਤਰਸੇਮ ਦੀਵਾਨਾ ਜੀ ਪਰਿਵਾਰ ਨਾਲ ਸ਼ਮੂਲੀਅਤ ਕਰਦੇ ਹੋਏ ਅਤੇ ਧੰਨਵਾਦ ਕਰਦੇ ਹੋਏ।
ਸਮਾਗਮ ਵਿੱਚ ਪਹੁੰਚੇ ਮਹਿਮਾਨ, ਪ੍ਰਧਾਨ ਜੀ ਧੰਨਵਾਦ ਕਰਦੇ ਹਨ ਜੋ ਉਹਨਾਂ ਸ਼ਮੂਲੀਅਤ ਕੀਤੀ ਹੈ ਇਸ ਸਮਾਗਮ ਵਿੱਚ। ਬੱਦਨ ਜੀ ਆਪਣੇ ਮਾਤਾ ਪਿਤਾ ਜੀ ਯਾਦ ਨੂੰ ਮੁੱਖ ਰੱਖਦੇ ਸਮਾਗਮ ਕਰਾਉਂਦੇ ਹੋਏ ਇਸ ਪਰਿਵਾਰ ਜਿਹਨੇ ਸਮੂਲੇ ਰਿਸ਼ਤੇਦਾਰਾਂ ਨੇ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਧੰਨਵਾਦ ਕਰਦਾ। ਸੰਗਤ ਧੰਨਵਾਦ ਪਰਿਵਾਰ ਵੱਲੋਂ, ਉਹਨਾਂ ਮਿਸਿਜ਼ ਵੱਲੋਂ ਧੰਨਵਾਦ ਕੀਤਾ ਜਾਂਦਾ, ਜਿਹੜੀਆਂ ਭੈਣਾਂ, ਬੀਬੀ ਮਾਤਾਵਾਂ, ਰਿਸ਼ਤੇਦਾਰ ਪਹੁੰਚੇ ਹਨ। ਧੰਨਵਾਦ ਕਰਦੇ ਬੱਦਨ ਸਾਹਿਬ ਜੀ, ਇੱਕ ਵਾਰ ਫਿਰ ਦੁਬਾਰਾ ਧੰਨਵਾਦ ਕਰਦੇ ਹੋਏ।
ਮੈਂ ਮੇਲੇ ਵਿੱਚ ਆ ਰਹੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਔਰ ਦਿਲੋਂ ਧੰਨਵਾਦ ਕਰਦਾ।
ਓਕੇ, ਧੰਨਵਾਦ ਜੀ। ਔਨ ਹੋ ਗਿਆ। Avtar Singh Madopuri YouTube channel ਵੱਲੋਂ ਜੋ ਅੱਜ ਹੁਸ਼ਿਆਰਪੁਰ ਵਿਖੇ ਪਹੁੰਚਾ ਹੈ ਕਵਰਿੰਗ ਕਰਨ ਵਾਸਤੇ, ਪੰਜਾਬ ਐਸੋਸੀਏਸ਼ਨ ਵੱਲੋਂ, ਪੱਤਰਕਾਰਾਂ ਵੱਲੋਂ, ਜਿੱਥੇ ਸ਼ਮੂਲੀਅਤ ਕੀਤੇ ਪ੍ਰਧਾਨ ਜੀ, ਸੂਬਾ ਪ੍ਰਧਾਨ ਜੀ ਤੇ ਵਾਲਾ ਦਰਸ਼ਾ ਜੀ ਤੇ Avtar Singh Madopuri YouTube ਵਾਲਿਆਂ ਵੱਲੋਂ ਬਹੁਤ ਵਧਾਈਆਂ, ਧੰਨਵਾਦ ਜੀ ਇਹਨਾਂ ਦਾ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ। ਇਹਦੇ ਸੰਗਤਾਂ ਧੰਨਵਾਦ ਜੋ ਇਸ ਵੇਲੇ ਜੁੜੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।